ਮੋਬਾਈਲ ਫੋਨਸ ਦੇ ਨਾਲ-ਨਾਲ ਹੁਣ ਤਾਲੇ ਵੀ ਸਮਾਰਟ ਹੋ ਗਏ ਨੇ। ਦੱਸ ਦਈਏ ਕਿ ਬਾਜ਼ਾਰ ਦੇ ਵਿੱਚ ਕੁਝ ਅਜਿਹੇ ਫਿੰਗਰਪ੍ਰਿੰਟ ਲੌਕ ਆ ਗਏ ਨੇ, ਜਿਨ੍ਹਾਂ ਨੂੰ ਜਦੋਂ ਤੁਸੀਂ ਛੋਹੋਗੇ ਤਾਂ ਉਹ ਤੁਰੰਤ ਹੀ ਖੁੱਲ ਜਾਣਗੇ। ਤਾਂ ਅਕਸਰ ਹੀ ਅਸੀਂ ਕੁਝ ਪ੍ਰੋਬਲਮਸ ਦਾ ਸਾਹਮਣਾ ਕਰਦੇ ਹਾਂ, ਜਿਵੇਂ ਕਿ ਸਾਡੀ ਚਾਬੀ ਗੁੰਮ ਜਾਂਦੀ ਹੈ ਜਾਂ ਫਿਰ ਅਸੀਂ ਰੱਖ ਕੇ ਕਿਤੇ ਭੁੱਲ ਜਾਂਦੇ ਹਾਂ। ਅਜਿਹੇ 'ਚ ਮਜਬੂਰ ਹੋ ਕੇ ਤੁਹਾਨੂੰ ਕਿਸੇ ਤਾਲੇ ਤੋੜਨ ਵਾਲੇ ਨੂੰ ਬੁਲਾਉਣਾ ਪੈਂਦਾ ਹੈ। ਘਰ ਦੀ ਸੁਰੱਖਿਆ ਤੇ ਲੋਕਾਂ ਦੀ ਜ਼ਰੂਰਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਫਿੰਗਰਪ੍ਰਿੰਟ ਬਾਇਓਮੈਟ੍ਰਿਕ ਪੈਡਲੌਕਸ ਮਾਰਕੀਟ ਦੇ ਵਿੱਚ ਉਪਲਬਧ ਨੇ। ਇਹ ਲੌਕ ਸਿਸਟਮ ਤੁਹਾਡੇ ਫਿੰਗਰਪ੍ਰਿੰਟਸ ਦੇ ਨਾਲ ਤਾਲਾ ਖੋਲ੍ਹਦਾ ਹੈ। ਇਸ ਦਾ ਸਿੱਧਾ ਮਤਲਬ ਹੈ ਕਿ ਤੁਹਾਨੂੰ ਚਾਬੀਆਂ ਰੱਖਣ ਦੀ ਪਰੇਸ਼ਾਨੀ ਤੋਂ ਛੁਟਕਾਰਾ ਮਿਲ ਜਾਵੇਗਾ। ਇਹ ਫਿੰਗਰਪ੍ਰਿੰਟ ਪੈਡਲੌਕ ਦਸ ਫਿੰਗਰਪ੍ਰਿੰਟਸ ਨੂੰ ਸਪੋਰਟ ਕਰਦਾ ਹੈ। ਇਸ ਦਾ ਮਤਲਬ ਹੈ ਕਿ ਤੁਹਾਡੇ ਪਰਿਵਾਰ ਦੇ ਦਸ ਮੈਂਬਰ ਆਪਣੇ ਫਿੰਗਰਪ੍ਰਿੰਟਸ ਨੂੰ ਆਪਣੇ ਨਾਲ ਜੋੜ ਸਕਦੇ ਨੇ। ਇਸ ਦਾ ਫਾਇਦਾ ਇਹ ਹੋਵੇਗਾ ਕਿ ਜੇਕਰ ਤਾਲਾ ਖੋਲ੍ਹਦੇ ਸਮੇਂ ਇੱਕ ਮੈਂਬਰ ਉਪਲਬਧ ਨਹੀਂ ਹੁੰਦਾ, ਤਾਂ ਦੂਜਾ ਇਸ ਨੂੰ ਆਸਾਨੀ ਨਾਲ ਖੋਲ੍ਹ ਸਕੇਗਾ। ਇਸ ਲੌਕ ਦੀ ਕੀਮਤ ਤੁਹਾਨੂੰ ਸਧਾਰਨ ਲੌਕ ਤੋਂ ਥੋੜੀ ਜ਼ਿਆਦਾ ਮਿਲੇਗੀ, ਕਿਉਂਕਿ ਕੀਮਤ ਦੀ ਗੱਲ ਕਰੀਏ ਤਾਂ ਇਸ ਦੀ ਅਸਲੀ ਕੀਮਤ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੱਸੀ ਗਈ ਹੈ, ਪਰ ਤੁਸੀਂ ਇਸ ਨੂੰ ਕੁਝ ਐਪਸ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਵੀ ਖਰੀਦ ਸਕਦੇ ਹੋ। ਤਾਂ ਇਹ ਫਿੰਗਰਪ੍ਰਿੰਟ ਪੈਡਲੌਕ ਤੁਹਾਨੂੰ ਕੰਮ ਨੂੰ ਬਹੁਤ ਹੀ ਜ਼ਿਆਦਾ ਆਸਾਨ ਬਣਾ ਦੇਗਾ। ਇਸ ਦੀ ਮਦਦ ਨਾਲ ਤੁਸੀਂ ਆਪਣੇ ਘਰ ਨੂੰ ਸੁਰੱਖਿਅਤ ਰੱਖ ਸਕਦੇ ਹੋ ਤੇ ਕਿਤੇ ਵੀ ਆਰਾਮ ਦੇ ਨਾਲ ਯਾਤਰਾ ਕਰ ਸਕਦੇ ਹੋ। ਇਹ ਇੱਕੋ ਸਮੇਂ ਦੇ ਲੋਕਾਂ ਦੇ ਫਿੰਗਰਪ੍ਰਿੰਟ ਜੋੜ ਸਕਦਾ ਹੈ। ਇਸ ਤੋਂ ਇਲਾਵਾ ਇਹ ਯੂ ਐਸ ਬੀ ਕੇਬਲ ਰਾਹੀਂ ਚਾਰਜ ਹੋ ਸਕਦਾ ਹੈ। ਕੀਮਤ ਦੀ ਗੱਲ ਕਰੀਏ ਤਾਂ ਇਸ ਦੀ ਅਸਲ ਕੀਮਤ ਬੱਤੀ ਸੌ ਨੜਿਨਵੇਂ ਵੀ ਹੈ, ਪਰ ਤੁਸੀਂ ਕੁਝ ਐਪਸ ਤੇ ਇਸ ਨੂੰ ਘੱਟ ਕੀਮਤ ਤੇ ਵੀ ਖਰੀਦ ਸਕਦੇ ਹੋ। ਦੱਸ ਦਈਏ ਕਿ ਤੁਸੀਂ ਆਪਣੇ ਫੋਨ ਤੋਂ ਇਸ ਫਿੰਗਰਪ੍ਰਿੰਟ ਪੈਡਲੌਕ ਨੂੰ ਕੰਟਰੋਲ ਵੀ ਕਰ ਸਕਦੇ ਹੋ। ਇਸ ਦੇ ਲਈ ਤੁਸੀਂ Google Play Store ਜਾਂ Apple App Store ਤੋਂ ਐਪ ਨੂੰ ਡਾਊਨਲੋਡ ਕਰ ਸਕਦੇ ਹੋ ਤੇ ਆਪਣੇ ਫੋਨ ਤੋਂ ਲੌਕ ਸਿਸਟਮ ਨੂੰ ਕੰਟਰੋਲ ਕਰ ਸਕਦੇ ਹੋ। ਤਾਂ ਇਹ ਜੋ ਅੱਜ ਦੇ ਜ਼ਮਾਨੇ ਦੇ ਵਿੱਚ ਬਹੁਤ ਹੀ ਕਾਰਗਰ ਸਿੱਧ ਹੋਣ ਵਾਲਾ ਲੌਕ ਹੈ, ਜੋ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਰੇਸ਼ਾਨੀਆਂ ਤੇ ਦਿੱਕਤਾਂ ਤੋਂ ਬਚਾਏਗਾ।